ਲਾਂਡਰਾ ਚੌਕ ਦੇ ਨੇੜੇ ਗੁਰਦੁਆਰੇ ਦੇ ਸਾਹਮਣੇ ਹੋਈ ਮੰਦਭਾਗੀ ਘਟਨਾ। ਇੱਕ ਕਾਰ ਨੇ ਸੜਕ ਤੇ ਖੜ੍ਹੇ ਤਿੰਨ ਪਰਿਵਾਰ ਦੇ ਮੈਂਬਰਾਂ ਨੂੰ ਮਾਰੀ ਟੱਕਰ। ਇਸ ਟੱਕਰ ਦੇ ਦੌਰਾਨ ਮੌਕੇ ਤੇ ਮਾਂ ਅਤੇ ਬੱਚੇ ਦੀ ਮੌਤ ਹੋ ਗਈ। ਪਿਤਾ ਨੂੰ ਜ਼ਖਮੀ ਹਾਲਤ ਵਿੱਚ ਨਜ਼ਦੀਕੀ ਦੇ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਪਿਤਾ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਦੇ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਨੇ ਵੀ ਮਾਮਲਾ ਦਰਜ ਕਰ ਲਿਆ ਹੈ ਅਤੇ ਕਾਰਵਾਈ ਸ਼ੁਰੂ ਕਰਕੇ ਦੋਸ਼ੀਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਅੱਜ ਸਵੇਰੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਤੋਂ ਥੋੜ੍ਹੀ ਨਾਲ ਜੋ ਬੜਾ ਭਿਆਨਕ Accident ਹੋਇਆ, ਜਿਹਦੇ ਵਿੱਚ ਦੋ ਮੋਟਰਸਾਈਕਲ ਵਾਲਾ ਵੀਰ ਅਤੇ ਉਹਦੀ ਘਰਵਾਲੀ ਤੇ ਲੜਕਾ ਬੈਠੇ ਖੜ੍ਹੇ ਸੀ ਸਾਈਡ ਤੇ, ਤਾਂ ਇੱਕ ਗੱਡੀ ਵਾਲਾ ਆਇਆ ਬਹੁਤ ਫਾਸਟ ਸਪੀਡ ਦੇ ਵਿੱਚ। ਉਹਨੇ ਜਾ ਕੇ, ਡਸਟਰ ਗੱਡੀ ਸੀ, ਉਹਨੇ ਜਾ ਕੇ ਉਹਨਾਂ ਦੇ ਉੱਤੇ ਖੜ੍ਹਿਆਂ ਦੇ ਉੱਤੇ ਚੜ੍ਹਾ ਦਿੱਤੀ। ਜਨਾਨੀ ਦੀ ਤੇ ਬੱਚੇ ਦੀ ਡੈਥ ਮੌਕੇ ਤੇ ਹੋ ਗਈ। ਉਹਨਾਂ ਦੇ ਜੋ ਸਰੀਰ ਛੱਡ ਗਏ ਉਹ ਉਸ ਸਮੇਂ। ਇਹ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਲਿਖ ਕੇ ਵੀ ਦੇ ਚੁੱਕੇ ਹਾਂ ਕਿ ਇੱਥੇ ਬ੍ਰੇਕਰ ਬਣਾਏ ਜਾਣ, ਤਾਂ ਜੋ ਇਹ ਜੋ ਟ੍ਰੈਫਿਕ ਹੈ ਲਾਈਟਾਂ ਦੇ ਕਰਕੇ ਫਾਸਟ ਚੱਲਦੀ ਹੈ, ਰੋਡ 'ਤੇ ਟ੍ਰੈਫਿਕ ਜ਼ਿਆਦਾ ਹੈ, ਅੱਗੇ ਬਾਲੀਵੁੱਡ ਦਾ ਗੇਟ ਹੈ, ਨਾਲ ਪੈਲਸ ਦਾ ਗੇਟ ਹੈ, ਇਸ ਕਰਕੇ ਟ੍ਰੈਫਿਕ ਸਲੋਅ ਨਹੀਂ ਹੁੰਦੀ, ਜਿਸ ਕਰਕੇ ਹਾਦਸੇ ਵਾਪਰਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਪਰਿਵਾਰਾਂ ਦੀ ਜਾਨ ਦੀ ਸੇਫਟੀ ਹੋ ਸਕੇ, ਇਸ ਕਰਕੇ ਇੱਥੇ ਇਹ ਟ੍ਰੈਫਿਕ ਦਾ ਜੋ ਸੁਚਾਰੂ ਢੰਗ ਨਾਲ ਚੱਲ ਸਕੇ, ਸਪੀਡ ਬ੍ਰੇਕਰ ਬਣਾਏ ਜਾਣ, ਜੋ ਇਹ ਹਾਦਸੇ ਨਾ ਵਾਪਰਨ। ਇਹੋ ਹੀ ਮੰਗ ਹੈ।